ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ। ਪਹਿਲੀ ਵੀਡੀਓ ਦੋਸਤੋ ਆਪਣੀ ਇਸ ਘਰ ਤੋਂ ਆ। ਵਿਕਰੀ ਵਾਲੇ ਪਸ਼ੂ ਆ, ਸੇਲ ਪਰਚੇਜ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ ਤੇ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਵੀ ਵੀਰ ਹੋਣੀ ਕਰਦੇ ਆ ਰਹੇ ਨੇ। ਤੇ ਦੋ ਤਿੰਨ ਨਗ ਤੁਹਾਨੂੰ ਦਿਖਾ ਦਾਂਗੇ, ਦੋ ਝੋਟੀਆਂ ਦਿਖਾ ਦਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਨੇ। ਤੇ ਦੁੱਧ ਮਿਲਕ ਰਿਕਾਰਡ ਦੋਸਤੋ ਕੀ ਆ, ਕੀ ਰੇਟ ਭਾਅ ਪੜਤਾ ਰਹੂਗਾ, ਉਹ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ ਇੱਕ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਅੱਠ ਪੌਣੇ ਨੌ ਵਜੇ ਦਾ ਜਿਹੜਾ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਇੱਕ ਇੱਕ ਨਾਮ ਆਪਣਾ ਜ਼ਰੂਰ ਦੱਸ ਦਈਏ ਵੀਰੇ।
ਹਾਂਜੀ, ਗੁਰਸਿਮਰਨ ਸਿੰਘ ਨਾਮ ਮੇਰਾ ਤੇ ਪਿੰਡ ਕੈਰੋਂ ਜੀ, ਤਹਿਸੀਲ ਪ- ਪੱਟੀ ਆ ਤੇ ਜ਼ਿਲ੍ਹਾ ਤਰਨਤਾਰਨ।
ਗੁਰਸਿਮਰਨ। ਹਾਂਜੀ ਹਾਂਜੀ, ਠੀਕ ਆ। ਪਿੰਡ ਬਿਲਕੁਲ ਮੈਨੂੰ ਲੱਗਦਾ ਵੀ ਜਦੋਂ ਸਟਾਰਟਿੰਗ ਹੋ ਜਾਂਦਾ ਤੇ ਆਪਣਾ ਘਰ ਬਿਲਕੁਲ ਪਿੰਡ ਦੇ ਵੜਦਿਆਂ ਸਾਰ ਹੀ ਆਪਣਾ ਘਰ ਆ ਜਾਂਦਾ, ਸੇਵਾ ਕੇਂਦਰ।
ਹਾਂਜੀ ਹਾਂਜੀ ਹਾਂਜੀ, ਆਹ ਸੇਵਾ ਕੇਂਦਰ ਆ ਲਾਗੇ ਆ, ਜਿਹੜਾ ਡਰੈਨ ਆ ਤੋਂ ਅਗਲੇ ਬੰਨੇ ਆਪਣੇ ਘਰ ਹੀ।
ਸਿਮਰਨ ਬਾਈ, ਪਸ਼ੂ ਵਪਾਰ ਦਾ ਕੰਮ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਕਰਦੇ ਨੂੰ?
ਹਾਂਜੀ, ਬਾਬਾ ਟਾਈਮ ਹੀ ਹੋ ਗਿਆ ਹੁਣ ਤੇ ਦੁੱਧ ਦਾ ਕੰਮ ਹੈ, ਨਾਲ ਵੇਚ ਵੀ ਲਈਦੇ ਆ ਲਿਆਣ ਕੇ ਇੱਕ ਦੋ।
ਠੀਕ ਹੈ ਜੀ।
ਹਾਂਜੀ
ਵੈਸੇ ਦੁੱਧ ਦਾ ਕੰਮ ਵੀ ਚੱਲਦਾ, ਠੀਕ ਹੈ, ਤੇ ਨਾਲ ਚਲੋ ਸੇਲ ਪਰਚੇਜ ਦਾ ਕੰਮ ਚੱਲੀ ਜਾ ਰਿਹਾ।
ਹਾਂਜੀ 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 ਹਾਂਜੀ।
ਅੱਛਾ, ਪਸ਼ੂ ਅੱਜ ਦੋ ਦਿਖਾ ਦੇਣੇ ਇਸ ਵੀਡੀਓ 'ਚ ਜਾਂ ਤਿੰਨ ਨੇ ਪਸ਼ੂ?
ਨਹੀਂ, ਆਪਾਂ ਝੋਟੀਆਂ ਦੋ ਆ, ਵਿਖਾ ਦਾਂਗੇ ਤੀਜੀ ਵੀ, ਪਰ ਉਹ ਕੀ ਡੇਢ ਮਹੀਨੇ ਦੀ ਸੂਈ ਆ ਤੇ ਉਹਨੂੰ ਟੀਕਾ ਭਰਾਇਆ ਡੈਮਰ ਦਾ, ਹੋ ਗਿਆ ਪੰਜ ਛੇ ਦਿਨ।
ਡੇਢ ਮਹੀਨੇ ਦੀ। ਠੀਕ ਹੈ ਜੀ, ਉਹ ਵੀ ਚਲੋ ਆਪਾਂ ਡਿਸਕਸ ਕਰ ਲਾਂਗੇ।
ਹਾਂਜੀ
ਤੇ ਪਹਿਲੇ ਨੰਬਰ ਤੋਂ ਵੀਰ ਸਿਮਰਨ ਸਿੰਘ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ, ਆਹ ਝੋਟੀ ਪਹਿਲਾ ਸੂਆ ਜੇ।
ਇਹ ਪਹਿਲਣ ਝੋਟੀ ਆ, ਹਾਈਟ ਕੱਦ ਤਾਂ ਪੂਰਾ ਵੱਡੀ ਹੈ ਨਾ।
ਹਾਂਜੀ, ਵੱਡੀ ਆ, ਦ- ਹੈਗੀ ਵੀ ਦੰਦਾਂ 'ਚ ਜੇ।
ਅੱਛਾ
ਹਾਂਜੀ, ਦੋਂਦੀ ਸੀਗੀ ਜਦੋਂ ਆਪਾਂ ਉੱਥੋਂ ਲਿਆਂਦੀ, ਦੋਂਦ ਦੋ ਮਤਲਬ ਕਿ ਅਜੇ ਵੀ ਦੋਂਦੀ ਆ ਝੋਟੀ ਇਹ।
ਅੱਛਾ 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 ਅੱਛਾ
ਹਾਂਜੀ, ਉੱਦਾਂ ਕੱਦ ਕਾਠ ਦੀ ਵੱਡੀ ਆ ਤੇ ਝੋ ਦੁੱਧ ਇਹਦੇ ਥੱਲੇ ਦਸ ਤੋਂ ਗਿਆਰਾਂ ਲੀਟਰ ਹੋਊਗਾ ਪੱਕਾ।
ਜੀ।
ਹਾਂਜੀ,
ਇਹ ਦਸ ਤੋਂ ਗਿਆਰਾਂ ਲੀਟਰ
ਇਹ ਆਪਣੇ ਘਰੇ ਨਾ ਲਿਆਂਦੀ ਗੱਭਣ ਸੀ ਤੇ ਇਹ ਸੂਈ ਆਪਣੇ ਘਰੇ ਆ ਤੇ ਰਾਤ ਸੂਈ ਆ ਤੇ ਸੂਈ ਆਪੇ ਸੂ ਪਈ ਸੀ ਤੇ ਇਹਨੇ ਕੱਟੀ, ਇਹਨੇ ਲਈ ਨਹੀਂ, ਮਤਲਬ ਕਿ ਉਹ ਪਾਉਂਦੀ ਸੀ ਥੱਲੇ ਤੇ ਬਾਅਦ ਕੱਟੀ ਦੇ ਦੰਦ ਮਾਰਤੇ ਥਣਾਂ ਤੇ।
ਆ। ਅੱਛਾ ਜੀ। ਹੂੰ
ਅਸੀਂ ਦੋ ਕੁ ਦਿਨ ਪਾਈ ਨਹੀਂ ਤੇ ਬਾਅਦ ਵਿੱਚ ਇਹ ਨਾ ਥੋੜਾ ਜਿਹਾ ਭਾੜਾ ਪਾ ਕੇ ਉੱਕੇ ਤੇ ਕੱਟੀ ਅੱਗੇ ਬੰਨ ਕੇ ਚੋ ਲਈਦੀ, ਉਦਾਂ ਹੀ ਮਿਲ ਪੈਂਦੀ ਉਸੇ ਵੇਲੇ, ਟੀਕਾ ਟੂਕਾ ਨਹੀਂ ਲੈਂਦੀ ਕੁਛ ਵੀ।
ਹੂੰ ਹੂੰ ਠੀਕ ਆ,
ਹਾਂਜੀ, ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਨੇ ਇਹਦੀਆਂ ਵੀ।
ਜ਼ਰੂਰ। ਅੱਛਾ, ਸੂਆ ਦੂਜਾ ਹਨਾ, ਪਹਿਲਣ ਝੋਟੀ ਹੈ?
ਹਾਂ, ਨਹੀਂ ਪਹਿਲਾ। ਹਾਂਜੀ, ਪਹਿਲਾਂ ਨੇ ਆ ਉਹ ਇਹ ਵੀ ਪਹਿਲਾਂ ਨੇ, ਉਹ ਵੀ ਪਹਿਲਾਂ ਨੇ ਆ।
ਪਹਿਲਣ ਝੋਟੀ ਹੈ। ਇੱਕ ਵਾਰੀ ਦਿਨ ਕਨਫਰਮ ਕਰਾਇਓ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਦਸ ਕੁ ਦਿਨ ਹੋਏ ਆ।
ਦਸ ਦਿਨ।
ਹਾਂਜੀ, ਦੁੱਧ ਹਾਂਜੀ ਹੈਗਾ।
ਤੇ ਦਸ ਗਿਆਰਾਂ ਹੀ ਮਤਲਬ ਥੱਲੇ ਦੁੱਧ ਆ ਜਰਾ। ਠੀਕ ਹੈ ਜੀ, ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾ ਦਈਏ ਵੀਰ। ਪਹਿਲਣ ਝੋਟੀ ਹੈ ਦੋਸਤੋ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਤੁਹਾਨੂੰ ਆ ਦਿਖਾ ਦਿੰਦੇ ਆ, ਮੂੰਹ ਮੱਥੇ ਦੀ ਤੁਸੀਂ ਵੇਖ ਲਓ। ਦਿਨ ਬੇਸ਼ੱਕ ਦੋਸਤੋ ਦਸ ਕੁ ਦਿਨ ਦਾ ਸਮਾਂ ਹੋ ਗਿਆ ਤੇ ਦਸ ਗਿਆਰਾਂ ਲੀਟਰ ਹੀ ਥੱਲੇ ਦੁੱਧ ਆ ਜਰਾ।
ਠੀਕ ਹੈ। ਤੇ ਬਾਕੀ ਥਣ ਭਾਂਡਾ ਜਿਹੜਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਵੀ ਪੱਧਰ ਜਿਹੜਾ ਦੋਸਤੋ ਮਗਰੋਂ ਵਿਖਾਲਾ ਹੈ। ਤੇ ਬਾਕੀ ਵੀਰਾਂ ਦਾ ਵੀ ਅ, ਬੱਚੇ ਨੇ ਕੋਈ ਥਣ ਅ, ਬਿਲਕੁਲ ਦੰਦ ਮਾਰਨ ਕਰਕੇ ਬੱਚੇ ਨੂੰ ਬਾਅਦ ਵਿੱਚ ਛੱਡ ਦਈਦਾ ਵਾ।
ਆਪਾਂ ਇੱਥੇ ਇਹਦੀਆਂ ਧਾਰਾਂ ਮਾਰ ਕੇ ਵਿਖਾ ਦੇ।
ਤੇ ਪਸਮਾ ਵੈਸੇ ਬੱਚੇ ਤੇ ਹੁੰਦਾ ਜੀ।
ਹਾਂਜੀ, ਆ ਹੁਣੇ ਤੁਹਾਨੂੰ ਵਿਖਾ ਦਿੰਦੇ ਕਰਾ ਕੇ।
ਲਓ ਜੀ, ਪਸਮਾ ਜਿਹੜਾ ਦੋਸਤੋ ਇਹ ਬੱਚੇ ਦੀ ਆ ਤੇ ਮਗਰ ਹੈ ਕੱਟੀ ਹੈ, ਮਗਰ ਕੱਟੀ ਆ।
ਹਾਂਜੀ, ਕੱਟੀ ਆ ਪਿੱਛੇ। ਕੱਟੀ ਏਦਾਂ ਅੱਗੇ ਬੰਨ ਕੇ ਚੋ ਲਈਦੀ ਆ।
ਅੱਛਾ, ਮਤਲਬ ਵੀ ਸਵੇਰ ਸ਼ਾਮ ਇਸੇ ਤਰ੍ਹਾਂ ਹੀ।
ਹਾਂਜੀ, ਏਦਾਂ ਹੀ।
ਤੇ ਪਸਮਾ ਕੁਝ ਕੁ ਟਾਈਮ ਹੱਥ ਨਾਲ ਆਪ ਹੀ ਕਰਨਾ ਪੈਂਦਾ ਜੀ।
ਹਾਂਜੀ, ਆ ਵੇਖੋ ਏਦਾਂ ਹੁਣੇ।
ਲਓ ਜੀ, ਇਸੇ ਤਰ੍ਹਾਂ ਜਿਹੜਾ ਦੋਸਤੋ ਪਸਮਾ ਹੁੰਦਾ ਹੈ, ਠੀਕ ਆ। ਤੇ ਬਾਅਦ ਵਿੱਚ ਬੱਚੇ ਨੂੰ ਦੁੱਧ ਛੱਡਣਾ ਪੈਂਦਾ ਜਾਂ ਕਿਵੇਂ?
ਛੱਡ ਵੀ ਦਈਦਾ ਵਾ, ਪਰ ਇਹ ਨਾ ਦੰਦ ਮਾਰਦੀ ਕੱਟੀ ਕਰਕੇ ਤਾਂ ਉਹ ਨਿੱਪਰ ਰੱਖਿਆ ਵਾ ਉੱਤੇ, ਇਹਨੂੰ ਓਦਾਂ ਹੀ ਪਿਆ ਦਈਦਾ ਵਾ।
ਅੱਛਾ ਅੱਛਾ ਜੀ, ਲਓ ਜੀ।
ਹਾਂਜੀ।
ਸੋ ਝੋਟੀ ਦੋਸਤੋ ਇਹ ਪਹਿਲਣ ਸੂਈ ਆ, ਠੀਕ ਆ। ਤੇ ਚਵਾਈ ਚਬੂਈ ਚੰਗੀ ਆ। ਬਾਕੀ ਤੁਹਾਨੂੰ ਆ ਵੀਡੀਓ ਦੇ ਵਿੱਚ ਆਪਾਂ ਕਰਕੇ ਦਿਖਾ ਦੇਣੀ ਆ ਜਿੰਨੀਆਂ ਵੀ ਧਾਰਾਂ ਮਾਰਾਂਗੇ। ਸੋ ਬਾਕੀ ਅਹ, ਪੂਛ ਵੈਸੇ ਆਪਣੇ ਕੋਲ ਹੀ ਇਹ ਹੋਈ ਸੀ ਲੰਡੀ, ਠੀਕ ਹੈ।
ਨਹੀਂ, ਪਿੱਛੋਂ ਹੀ ਇੰਜ ਆਈ ਹੈ। ਹਾਂਜੀ।
ਬਾਕੀ ਹਾਈਟ ਕੱਦ ਸਿੰਗਲ ਹੱਡੀ ਦੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਚਵਾ ਆਪਾਂ ਦਿਖਾ ਦਿੰਦੇ ਇਸ ਵੀਡੀਓ ਦੇ ਵਿੱਚ। ਤੇ ਮਗਰ ਬੱਚਾ ਫੀਮੇਲ ਕਾਫ ਆ, ਬੱਚੇ ਨੂੰ ਜਿਹੜਾ ਵੱਖਰੇ ਤੌਰ ਤੇ ਜਿਹੜਾ ਦੁੱਧ ਪਿਆਇਆ ਜਾਂਦਾ, ਠੀਕ ਹੈ ਜੀ। ਲਓ ਜੀ, ਹੋ ਗਿਆ ਪਸਮਾ ਜੀ।
ਹਾਂਜੀ,
ਲਓ,
ਥਣ ਵਿਖਾ ਦਿਓ। ਇਹਦੀ ਵੀ ਝੋਟੀ ਦੀ ਗਾੜ ਹੀ ਡੇਢ ਕਿਲੋ ਹੋਊਗੀ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਦੋਸਤੋ ਅ, ਚਵਾਈ ਬਿਲਕੁਲ ਤੁਹਾਡੇ ਸਾਹਮਣੇ ਕਰਦੇ ਪਏ ਆ। ਤਸੱਲੀ ਨਾਲ ਤੁਸੀਂ ਇੱਕ ਟਾਈਮ ਦੋ ਟਾਈਮ ਜਿਹੜੀ ਆਪ ਵੀ ਆਪਦੀ ਹੱਥੀਂ ਜ਼ਰੂਰ ਕਰ ਲਿਓ ਤਸੱਲੀ, ਠੀਕ ਹੈ ਜੀ। ਹਰ ਵਾਰ ਆਪਾਂ ਜ਼ਰੂਰੀ ਕਹਿਣਾ ਹੁੰਦਾ। ਆ ਲਓ।
ਸਾਰੀ ਚੋਦ ਗਈ।
ਹਾਂ।
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ।
ਅੱਛਾ ਠੀਕ ਹੈ, ਲੈ ਦੇ
ਹਾਂਜੀ, ਕਰ ਦਾਂਗੇ ਮਾਨਤਾਨ ਵਿੱਚੋਂ ਕੋਈ ਨਹੀਂ।
ਪਝੱਤਰ ਤੋਂ।
ਹਾਂਜੀ, ਇਹ ਆਪਾਂ ਕੋਈ ਨਹੀਂ ਦੇ ਦਾਂਗੇ, ਬਹੱਤਰ ਦੀ ਦੇ ਦਾਂਗੇ।
ਠੀਕ ਹੈ ਜੀ, ਬਹੱਤਰ ਹਜ਼ਾਰ ਦੀ ਦੋਸਤੋ ਬਾਈ ਜਾਂਦਾ ਵੀ ਦੇ ਦਾਂਗੇ।
ਹਾਂਜੀ
ਠੀਕ ਹੈ ਜੀ, ਤੇ ਹਾਂ ਨਾ ਜਿਹੜੀ ਉਹ ਬਹੱਤਰ ਹਜ਼ਾਰ ਦੀ ਹੈ। ਬਾਕੀ ਮਗਰ ਕੱਟੀ ਆ। ਦੁੱਧ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਚਵਾਈ ਕਰਕੇ ਦਿਖਾਈ ਦਿੱਤਾ ਇੱਕ ਟਾਈਮ ਦਾ।
ਹਾਂਜੀ ਹਾਂਜੀ
ਸੋ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਤਸੱਲੀ ਕਰੋ ਜੀ। ਠੀਕ ਆ, ਦਸ ਕਿਲੋ, ਹੂੰ ਦਸ ਕਿਲੋ ਤੋਂ ਬਾਅਦ ਆ ਜਾਓ।
ਦਸ ਕਿਲੋਆਂ ਤੋਂ ਉੱਤੋਂ ਬਾਹਰ ਹੀ ਹੋਊਗਾ ਦੁੱਧ। ਹਾਂਜੀ
ਅਗਲੀ ਇੱਕ ਆਪਣੇ ਕੋਲ ਹੋਰ ਝੋਟੀ ਹੈ ਜੀ, ਉਹ ਵੀ ਦਿਖਾ ਦਈਏ।
ਹਾਂਜੀ
ਠੀਕ ਆ, ਸੋ ਪਸ਼ੂ ਜਿਹੜੇ ਦੋਸਤੋ ਦੋ ਤੁਹਾਨੂੰ ਦਿਖਾਉਣੇ ਸੀਗੇ ਆਪਾਂ ਇਸ ਘਰ ਤੋਂ, ਤੇ ਦੂਜੀ ਝੋਟੀ ਦੀ ਵੀ ਜਿਹੜੀ ਚਵਾਈ ਆ ਉਹ ਵੀ ਇੱਕ ਟਾਈਮ ਦੀ ਜ਼ਰੂਰ ਆਪਾਂ ਕਰਕੇ ਦਿਖਾ ਦਾਂਗੇ ਤੁਹਾਨੂੰ। ਅੱਛਾ ਵੀਰ, ਇਹ ਸੂਆ ਪਹਿਲਾਂ ਨਹੀਂ ਆ ਵੀ?
ਹਾਂਜੀ ਵੀਰ, ਉਹ ਪੋਸਟ ਆ ਦੀ ਉਹ ਫੜ ਕੇ ਪੋਲਾ ਉਹ ਇਹਦੇ ਪਿੱਛੇ ਕੱਟੀ ਆ ਵੇਖੋ।
ਪਹਿਲਾਂ ਨਹੀਂ ਆ। ਠੀਕ ਆ, ਝੋਟੀ ਪਹਿਲਾ ਸੂਆ ਸੂਈ ਤੇ ਮਗਰ ਬੱਚਾ ਕੀ ਆ? ਇਹ ਕਿੰਨੇ ਦਿਨਾਂ ਦੀ ਸੂਈ?
ਇਹ ਵੀ ਵੀਹਾਂ ਕੁ ਦਿਨਾਂ ਦੀ ਸੂਈ ਜੀ।
ਵੀਹਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਜੀ। ਤੇ ਝੋਟੀ ਬਿਲਕੁਲ ਇਹ ਵੀ ਪਹਿਲਣ, ਠੀਕ ਆ, ਪਹਿਲਣ ਝੋਟੀ ਆ। ਤੇ ਹਾਈਟ ਮੀਡੀਅਮ ਹਾਈਟ ਦੇ ਵਿੱਚ ਆ, ਪਰ ਹਵਾਨਾ ਲੇਵਾ ਜਿਹੜਾ ਦੋਸਤੋ ਕਾਫੀ ਸੋਹਣਾ, ਬਿਲਕੁਲ ਕੁੰਡੀ। ਠੀਕ ਆ ਜੀ, ਸਿੰਗੀ ਸੁੰਗੀ ਬੰਤਰ ਬਹੁਤ ਸੋਹਣੀ ਆ, ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ। ਤੇ ਥਣ ਚੱਡਾ ਕਾਫੀ ਵੇਖੋ ਤੁਸੀਂ, ਚੌਰਸ ਲੇਵਾ ਬਟਨਾਂ ਵਾਲਾ, ਤੇ ਥਣ ਥਣ ਪੂਰਾ ਮੁੱਠੀ ਵਾਲਾ ਜੀ।
ਆਹ ਕੱਟੀ।
ਆਹ ਦੇਖੋ, ਠੀਕ ਆ ਜੀ, ਮਗਰ ਬੱਚਾ ਜਿਹੜਾ ਤੁਹਾਨੂੰ ਇੱਕ ਵਾਰੀ ਆ ਦਿਖਾ ਦਿੰਦੇ, ਵੀਹ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਠੀਕ ਆ, ਤੇ ਆਹ ਦੇਖੋ,
ਨਹੀਂ ਨਹੀਂ, ਚੋ ਤੋਰਦੀ ਆ ਤੇ ਉੱਥੋਂ ਬਾਲਟੀ ਲਿਆ ਦੋ।
ਠੀਕ ਹੈ ਜੀ, ਆਹ ਮਗਰ ਮੇਲ ਕਾਫ ਆ। ਠੀਕ ਹੈ, ਕੱਟੀ ਨਾ ਤੇ ਮਗਰ ਇਹ ਕੱਟੀ ਹੈ ਮਗਰ, ਸੌਰੀ।
ਹਾਂਜੀ, ਕੱਟੀ ਆ। ਇਹਨੂੰ ਦੁੱਧ ਬੜਾ ਛੱਡਿਆ ਜਿੱਥੋਂ ਲਈ ਨਾ ਘਰ ਵਾਲਿਆਂ ਤੋਂ, ਉਹ ਥੋੜਾ ਦੁੱਧ ਚੋਂਦੇ ਸੀ, ਬਾਕੀ ਇਹਨੂੰ ਸਾਰਾ ਚੰਗਾ ਦਿੰਦੇ।
ਸੋ ਹਾਂ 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 ਠੀਕ ਹੈ, ਮੈਂ ਦੋਸਤੋ ਪਹਿਲਾਂ ਮੇਲ ਕਹਿ ਬੈਠਾ, ਇਸ ਕਰਕੇ ਤੁਸੀਂ ਉਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਮਗਰ ਕੱਟੀ ਆ ਇਸ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਇਹਦੇ ਥੱਲੇ ਵੀ ਕੱਟੀ ਆ। ਜਿਹੜੀ ਪਹਿਲਾਂ ਝੋਟੀ ਦਿਖਾਤੀ ਆ ਪਹਿਲੇ ਨੰਬਰ ਤੇ ਚਵਾਈ ਕਰਕੇ, ਉਹਦੇ ਥੱਲੇ ਜਿਹੜਾ ਬੱਚਾ ਉਹ ਵੀ ਫੀਮੇਲ ਕਾਫ ਸੀਗੀ। ਠੀਕ ਹੈ, ਤੇ ਦੋ ਝੋਟੀਆਂ ਦੀ ਜਿਹੜੀ ਆ ਤਸੱਲੀ ਦੇ ਨਾਲ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾ ਦਾਂਗੇ।
ਨਹੀਂ, ਰਹਿਣ ਦੋ, ਕੋਈ ਨੀ, ਕੋਈ ਨੀ, ਰਹਿਣ ਦੇ ਬੱਚੀ ਨੂੰ, ਕੋਈ ਗੱਲ ਨਹੀਂ, ਰਹਿਣ ਦੇ।
ਆਹ ਦੇਖੋ ਜੀ। ਬਾਕੀ ਦੋਸਤੋ ਪਸਮਨ ਤੋਂ ਬਾਅਦ ਆਹ ਤੁਸੀਂ ਵੇਖ ਸਕਦੇ ਹੋ ਥਣ ਥੁਣ, ਠੀਕ ਆ ਜੀ। ਬਿਲਕੁਲ ਥਣ ਜਿਹੜੇ ਦੋਸਤੋ ਪਤਲੇ ਥਣ, ਲੰਬਾਈ ਦੇ ਵਿੱਚ ਪੂਰੇ ਮੁੱਠੀ, ਠੀਕ ਹੈ ਜੀ। ਤੇ ਚਾਰੇ ਥਣਾਂ ਦਾ ਜਿਹੜਾ ਨਖੇੜ ਆ ਬਿਲਕੁਲ ਵਿੱਥੀ ਵੁੱਥੀ ਤੁਹਾਡੇ ਸਾਹਮਣੇ ਆ, ਸੋਹਣੀ ਵਿੱਥੀ ਆ। ਤੇ ਚਵਾਈ ਜਿਹੜੀ ਆਪਾਂ ਬਿਲਕੁਲ ਤੁਹਾਨੂੰ ਦਿਖਾਈ ਦੇਣੀ ਆ।
ਚਵਾਈ ਚੁਈ ਗਾੜੀ ਦੀ ਝੋਟੀ ਦੀ ਕਿੱਲੋ ਤੋਂ ਉੱਤੇ ਹੀ ਆ।
ਡੇਢ ਕਿੱਲੋ ਦੇ ਲਾਗੇ ਗਾ ਤੇ ਝੋਟੀ।
ਹੂੰ।
ਜਿਹੜਾ ਲੈਂਦੀ।
ਕੱਟੀ ਪੱਠੇ ਨਹੀਂ ਖਾਂਦੇ ਹੁੰਦੇ, ਕੱਟੀ ਨੂੰ ਵੀ ਛੱਡਣਾ ਤੂੰ।
ਆਹੋ ਕੱਟੀ ਨੂੰ
ਛੱਡ ਦੇ, ਦੁੱਧ ਫੜਾਉਂਦਾ ਉਹਦਾ ਪੁੱਤ।
ਆ ਦੁੱਧ ਫੜਾ ਦੇ।
ਦਸ ਸਾਢੇ ਤਿੰਨ।
ਠੀਕ ਹੈ ਜੀ, ਆ ਜਾਓ। ਅੱਛਾ, ਕਿੰਨਾ ਮੁੱਲ ਇਹਦਾ ਕੀ ਕਰਦੇ ਪਏ ਆ ਜੀ?
ਇਹਦਾ ਮੁੱਲ ਜੀ ਅੱਸੀ ਹਜ਼ਾਰ ਰੁਪਈਆ ਹੈ।
ਹਾਂ ਹਾਂ, ਅੱਸੀ ਹਜ਼ਾਰ।
ਹਾਂਜੀ। ਇਹ ਝੋਟੀ ਵੀ ਦੰਦਾਂ 'ਚ ਹੀ ਆ, ਉਹਦਾ ਝੋਟੀ ਬਹੁਤ ਚੰਗੀ ਆ।
ਹੂੰ
ਦੁੱਧ ਦੇ ਰਮਾਨ ਨਾਲ ਦਸਾਂ ਤੋਂ ਟੱਪੂਗੀ, ਇਹ ਵੀ ਗਿਆਰਾਂ ਬਾਰਾਂ ਦੇ ਲਾਗੇ ਦੁੱਧ ਦੇਈ ਜਾਊਗੀ।
ਹੂੰ
ਇਹ ਆਣ ਕੇ ਪੱਠੇ ਪਰਸੋਂ ਆਈ ਆ, ਪੱਠੇ ਪੁੱਠੇ ਇਹਨੇ ਵਿਚਾਰੀ ਨੇ ਅੱਜ ਹੀ ਖਾਦੇ ਆ, ਪੱਠੇ ਨਹੀਂ ਖਾਦੇ ਕੱਲ੍ਹ ਇਹਨੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਤੇ
ਤੇ ਪਿੱਛੇ ਕੱਟੀ ਬਹੁਤ ਚੰਗੀ ਆ, ਮੇਨ ਗੱਲ ਜਿਹੜੀ
ਹੂੰ ਲਓ ਜੀ, ਮਗਰ ਕੱਟੀ ਏ। ਠੀਕ ਹੈ ਜੀ, ਆਪ ਝੋਟੀ ਏ, ਪਹਿਲਾ ਸੂਆ ਸੂਈ ਹੈ। ਠੀਕ ਹੈ
ਕੱਟੇ ਚੰਗੇ ਸੀਮਨ ਦੇ, ਉਹਨਾਂ ਤੋਂ ਮਾਲੀ ਬਹੁਤ ਚੰਗਾ ਜਿੱਥੋਂ ਲਿਆਂਦੀ ਆਪਾਂ ਨੀਲੀ ਦਾ।
ਠੀਕ ਹੈ ਜੀ, ਠੀਕ ਹੈ ਠੀਕ। ਤੇ ਬੋਲ ਦਈਏ ਨੰਬਰ ਆਪਣੇ ਜੀ।
ਹਾਂਜੀ, ਅਠਾਨਵੇਂ ਇੱਕ ਸਤਵੰਜਾ ਇਕਹੱਤਰ ਤਿੰਨ ਉੱਨੀ।
ਹਾਂਜੀ, ਹਾਂ ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੀ। ਦੋ ਝੋਟੀਆਂ ਤੁਹਾਨੂੰ ਦਿਖਾਈਆਂ ਨੇ। ਠੀਕ ਹੈ ਜੀ। ਇਹ ਵੀ ਵਿਕਾਊ ਤਾਂ ਨਹੀਂ ਅੱਗੇ?
ਨਹੀਂ, ਇਹ ਵਿਕਾਊ ਨਹੀਂ ਗੀ। ਇਹਦਾ ਨਾ ਜਦੋਂ ਲਿਆਂਦੀ ਸੀ ਦੁੱਧ ਸੋਲਾਂ ਕਿੱਲੋ ਸੀ ਤੇ ਹੁਣ ਚੌਦਾਂ ਕਿੱਲੋ। ਇਹਨੂੰ ਡੈਮਰ ਦਾ ਟੀਕਾ ਭਰਾਇਆ ਹੋ ਗਿਆ ਪੰਜ ਸੱਤ ਦਿਨ।
ਪੰਜ ਸੱਤ ਦਿਨ ਹੈ।
ਇਹ ਮਹਿੰਗੀ ਲਿਆਂਦੀ ਸੀ, ਇੱਕ ਲੱਖ ਤੇ ਦਸ ਹਜ਼ਾਰ ਦੀ ਲਿਆਂਦੀ ਸੀ, ਦੁੱਧ ਸੋਲਾਂ ਕਿੱਲੋ ਸੀ ਤੇ ਹੁਣ ਚੋਈ ਆ, ਹੁਣ ਚੌਦਾਂ ਕਿੱਲੋ ਦੁੱਧ ਆ।
ਹੁਣ ਕਿੰਨਾ ਥੱਲੇ? ਹੁਣ ਚੌਦਾਂ ਕਿੱਲੋ।
ਹਾਂਜੀ।
ਤੇ ਇਹ ਸੇਲ ਨਹੀਂ ਕਰਦੇ ਹੈਂ।
ਜੇ ਕੋਈ ਹਾਂਜੀ ਜੇ ਕੋਈ ਸ਼ੌਂਕ ਵਾਲਾ ਬੰਦਾ ਹੋਊਗਾ ਤੇ ਪੈਸੇ ਭਰੂ, ਫਿਰ ਵੇਖ ਲਾਂਗੇ।
ਠੀਕ ਆ ਜੀ। ਬਾਕੀ ਦੋਸਤੋ, ਇਹਦਾ ਵੇਰਵਾ ਪਾ ਦਿੱਤਾ ਤੁਹਾਨੂੰ ਵੀ ਕੋਈ ਮਹੀਨੇ ਡੇਢ ਡੇਢ ਕੁ ਮਹੀਨੇ ਦਾ ਟੀਕਾ ਭਰਿਆ ਡਾਇਮੰਡ ਮਾਲੀ ਦਾ ਹੈਂ।
ਹਾਂਜੀ, ਉੱਦਾਂ ਇਹ ਘਰੇ ਚੋਂਦੇ। ਹਾਂਜੀ। ਨਹੀਂ ਨਹੀਂ, ਡੇਢ ਮਹੀਨੇ ਦਾ ਨਹੀਂ ਭਰਿਆ, ਟੀਕਾ ਭਰੇ ਨੂੰ ਅੱਠ ਸੱਤ ਦਿਨ ਹੋਏ ਆ, ਡੇਢ ਮਹੀਨੇ ਦੀ ਸੂਈ ਆ ਇਹ।
ਹੂੰ ਸੂਈ ਡੇਢ ਮਹੀਨੇ ਦੀ ਹੈ।
ਹਾਂਜੀ।
ਲਓ ਜੀ,
ਲਓ ਵਿਖਾ ਦਿੰਦੇ ਤੋੜ ਕੇ ਉੱਦਾਂ ਵੀ।
ਠੀਕ ਆ। ਬਾਕੀ ਚਵਾਈ ਦੀ ਕਰ ਲਈ ਸੀ?
ਝੋਟੀ ਇਹਦੀ ਚਵਾਈ ਹੋਈ ਆ।
ਅੱਛਾ।
ਝੋਟੀ ਬਹੁਤ ਕੱਦ ਕਾਠ ਵਾਲੀ ਏ।
ਹੂੰ ਵੀ ਕੱਦ ਕਾਠ ਜਿਹੜਾ ਫੁੱਲ ਵੱਡੀ। ਦੂਜਾ ਸੂਆ ਕਿ ਤੀਜਾ ਸੂਈ ਹੈ?
ਇਹ ਦੂਜਾ ਜੀ।
ਦੂਜਾ। ਲਓ, ਦੂਜਾ ਸੂਆ ਸੂਈ ਆ ਤੇ ਚੌਦਾਂ ਕਿਲੋ ਵੀਰਾਂ ਦਾ ਵੀ ਹੁਣ ਮੌਕੇ ਦਾ ਹਾਜ਼ਰ ਦੁੱਧ ਆ। ਡੇਢ ਮਹੀਨੇ ਦੀ ਸੂਈ ਆ। ਠੀਕ ਆ ਜੀ। ਅੱਠਾਂ ਸੱਤਾਂ ਦਿਨਾਂ ਦਾ ਜਿਹੜਾ ਇੱਕ ਹਫ਼ਤੇ ਦੇ ਨੇੜੇ ਤੇੜੇ ਆ ਉਹ ਹੋ ਗਿਆ ਸਮਾਂ। ਡਾਇਮੰਡ ਦਾ ਅੱਗੇ ਟੀਕਾ ਇਹਨੂੰ ਭਰਾਇਆ ਗਿਆ, ਏ ਆਈ ਕਰਵਾਈ ਹੈ। ਸੋ ਕਿਸੇ ਚਾਹਵਾਨ ਵੀਰ ਨੇ ਇਹ ਵੀ ਖਰੀਦਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ। ਚੰਗਾ ਸੋਹਣਾ ਦੁੱਧ ਆ, ਜਿਹੜੇ ਵੀਰ ਕਾਫੀ ਚੌਦਾਂ ਪੰਦਰਾਂ ਕਿਲੋ ਦੁੱਧ ਦੀ ਡਿਮਾਂਡ ਕਰਦੇ ਆ। ਠੀਕ ਆ। ਤੇ ਇਹ ਪਸ਼ੂ ਅੱਜ ਵੀਰ ਹੋਰਾਂ ਦੇ ਕੋਲ ਤਿੰਨ ਦਿਖਾਤੇ ਆਪਾਂ ਤੁਹਾਨੂੰ।
ਚੰਗੀ ਸੀ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।